ਰਾਵੀ ਤੇ ਬਿਆਸ ਟੁੱਟਿਆ ਤੇ ਉਧਰੋਂ ਸਤਲੁਜ ਦਾ ਜਿੱਥੋਂ ਟੁੱਟਿਆ ਉਸ ਇਲਾਕੇ 'ਚ। ਦੇਖੋ ਪਾਣੀ ਦੇਖੋ, ਥੱਲੇ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਜਿਹੜਾ ਪਾਣੀ ਆ ਉਹ ਸੜਕਾਂ ਦੇ ਉੱਤੋਂ ਦੀ ਐ ਫਿਰ ਰਿਹਾ। ਅਸੀਂ ਇਸ ਵੇਲੇ ਰਮਦਾਸ ਹਲਕਾ ਤੇ ਡੇਰਾ ਬਾਬਾ ਨਾਨਕ ਦੇ ਕੋਲੇ ਫਿਰਦੇ ਆ। ਪਾਣੀ ਵੱਧ ਰਿਹਾ ਆ, ਦੇਖੋ ਪਾਣੀ ਪਾਣੀ ਆ, ਸੜਕਾਂ ਵੀ ਦਿਖਦੀਆਂ ਬਾਈ। ਤੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਬਾਈ, ਫਸਲਾਂ ਰੁੜ ਗਈਆਂ, ਪਸ਼ੂ ਆ ਦੇਖੋ ਹਾਲਾਤ ਦੇਖੋ ਬਾਈ, ਇੰਨਾ ਨਾ ਪਾਣੀ ਫਿਰਦਾ, ਮਤਲਬ ਕਿ ਪਸ਼ੂ ਮਰ ਗਏ, ਜਾਨੀ ਨੁਕਸਾਨ ਵੀ ਹੋਇਆ, ਫਸਲਾਂ ਤਾਂ ਰਹੀਆਂ ਹੀ ਨਹੀਂ ਬਾਈ, ਘਰ ਢਹਿ ਗਏ, ਗਰੀਬਾਂ ਦੇ ਵੀ ਢਹਿ ਗਏ, ਤਕੜਿਆਂ ਦੇ ਵੀ, ਸਾਰਿਆਂ ਦੇ ਢਹਿ ਗਏ। ਤਾਂ ਮੈਂ ਅਪੀਲ ਇਹੀ ਕਰਦਾ ਬਾਈ, ਚਾਹੇ ਜਿੰਨੇ ਪੰਜਾਬੀ ਪੂਰੀ ਦੁਨੀਆ 'ਚ ਵੱਸਦੇ ਆ, ਚਾਹੇ ਸੌ ਸੌ ਰੁਪਿਆ ਵੀ ਆਪਣੀ ਜੇਬ 'ਚੋਂ ਕੱਢੋ ਯਾਰ, ਇਹਨਾਂ ਲੋਕਾਂ ਦੀ ਬਾਈ ਮਦਦ ਕਰੋ, ਉਹਨਾਂ ਦੀ ਬਾਂਹ ਫੜੋ ਯਾਰ। ਇਹਨਾਂ ਤੋਂ ਤਾਂ ਮੈਨੂੰ ਲੱਗਦਾ ਵੀ ਅੱਠ ਦਸ ਸਾਲ ਤਾਂ ਜੇ ਹੁਣ ਵੀ ਲੱਗਣ ਨਾ, ਇਹ ਖੇਤਾਂ 'ਚ ਪਈ ਹੋਈ ਬਰੇਤੀ ਨਹੀਂ ਚੱਕੀ ਜਾਣੀ। ਸਾਰੇ ਬੋਰ ਬਾਰ ਮੱਚ ਗਏ, ਖੜ ਗਏ, ਬੁਰਾ ਹਾਲ ਹੋ ਗਿਆ, ਮੋਟਰਾਂ ਫਸ ਗਈਆਂ, ਕਿਉਂਕਿ ਸਾਰੀ ਗਾਰ ਜਿਹੜੀ ਉਹ ਬੋਰਾਂ 'ਚ ਵੜ ਗਈ ਆ। ਤੇ ਇਸ ਕਰਕੇ ਇਸ ਕਰਕੇ ਅਪੀਲ ਆ ਵੀ ਬਾਈ ਇਹਨਾਂ ਲੋਕਾਂ ਨੂੰ ਜਦੋਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ, ਹਾਲੇ ਮਹੀਨਾ ਦਾ ਬਾਈ ਪਾਣੀ ਨਹੀਂ ਰੁਕਣਾ, ਹਾਲਾਤ ਇਹੋ ਜਿਹੇ ਆ, ਮਹੀਨੇ ਦਾ ਪਾਣੀ ਵਗੀ ਜਾਊਗਾ, ਜਿੰਨਾ ਚਿਰ ਬੰਨ ਬੰਨੇ ਨਹੀਂ ਜਾਂਦੇ ਰਾਵੀ ਦੇ, ਬਿਆਸ ਦੇ, ਸਤਲੁਜ ਦੇ ਵਿੱਚ ਪਾਣੀ ਵਗੀ ਤੁਰਿਆ ਜਾਣਾ। ਸੋ ਲੋਕੋ ਤੁਹਾਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਪਿੰਡਾਂ ਜਾ ਕੇ ਪੜਤਾਲ ਕਰਕੇ, ਕਈ ਵਾਰੀ ਲੁਟੇਰੇ ਬਹੁਤ ਫਿਰਦੇ ਆ ਇੱਥੇ, ਐਵੇਂ ਕਿਸੇ ਦਾ ਪਸ਼ੂ ਇੱਕ ਮਰਿਆ ਹੁੰਦਾ, ਕਹਿੰਦਾ ਪੱਚੀ ਮਰ ਗਏ। ਜਿਵੇਂ ਅੱਜ ਕੋਈ ਮੈਨੂੰ ਦੱਸਦਾ ਸੀ ਇਸ ਇਲਾਕੇ ਹਲਕੇ ਦੀ ਬੰਦਾ, ਕਹਿੰਦਾ ਬਾਈ ਉਹਦੀ ਇੱਕ ਗਾਂ ਸੀਗੀ, ਉਹ ਗਾਂ ਮਰੀ ਆ ਤੇ ਲਿਖਾਈ ਜਾਵੇ ਮੇਰੇ ਪੱਚੀ ਪਸ਼ੂ ਮਰ ਗਏ, ਰੁੜ ਗਏ। ਉਹਨਾਂ ਤੋਂ ਬਚ ਕੇ ਸਹੀ ਲੋੜਵੰਦਾਂ ਤੱਕ ਮਦਦ ਪਹੁੰਚੇ ਮੇਰਾ ਵੀਰ। ਤੇ ਇਹ ਨਾਲ ਦੀ ਨਾਲ ਜਿਹੜੀ ਮੈਂ ਹਰ ਵਾਰੀ ਇਹ ਗੱਲ ਕਹਿਣਾ, ਇਹ ਹੜ੍ਹ ਐਤਕੀ ਆ ਗਏ, ਐਤਕੀ ਫੇਰ ਗਾਹਾਂ ਨੂੰ ਫੇਰ ਆ ਜਾਣਗੇ, ਆ ਨਹੀਂ ਜਾਣਗੇ, ਲਿਆਂਦੇ ਜਾਣਗੇ। ਜਿੰਨਾ ਚਿਰ ਅਸੀਂ ਆਵਾਜ਼ ਨਹੀਂ ਬੁਲੰਦ ਕਰਦੇ ਕਿ ਸਾਡਾ ਜਿਹੜਾ ਡੈਮ ਡੈਮ ਸੇਫਟੀ ਐਕਟ ਆ ਉਹ ਰੱਦ ਹੋਣਾ ਚਾਹੀਦਾ। ਪੰਜਾਬ ਦੇ ਕੋਲ ਸਾਡੇ ਡੈਮਾਂ ਦਾ ਪ੍ਰਬੰਧ, ਸਾਡੇ ਹੈੱਡ ਵਰਕਸ ਦਾ ਪ੍ਰਬੰਧ, ਪਾਣੀ ਦਾ ਟੋਟਲ ਕੰਟਰੋਲ, ਜਿਹੜੀ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਧਾਰਾ ਅਠੱਤਰ, ਉਨਾਸੀ, ਅੱਸੀ ਜਿਹਨੇ ਸਾਰਾ ਵੜਤੀ ਸੀ ਪੰਜਾਬ ਦੀ, ਉਹ ਰੱਦ ਹੋਣੀਆਂ ਚਾਹੀਦੀਆਂ ਨੇ। ਇਹਨਾਂ ਦੇ ਜੇ ਆਪਾਂ ਗੱਲ ਕਰਾਂਗੇ ਤਾਂ ਪੰਜਾਬ ਬਚੂਗਾ। ਨਹੀਂ ਬਾਈ ਕਿੰਨਾ ਚਿਰ ਅਸੀਂ ਰਾਸ਼ਨ ਚੱਕੀ ਫਿਰਾਂਗੇ, ਬੋਰੀਆਂ ਚੱਕੀ ਫਿਰਾਂਗੇ, ਬੰਨ ਮਾਰਦੇ ਫਿਰਾਂਗੇ, ਇਹ ਝੱਲਿਆ ਨਹੀਂ ਜਾਣਾ ਪੰਜਾਬ ਤੋਂ, ਕਿਉਂਕਿ ਬੜੀ ਖਤਰਨਾਕ ਮਾਰ ਆ ਇਹ, ਬੜੀ ਗੁੱਝੀ ਤੇ ਸਾਜ਼ਿਸ਼ੀ ਹੜ੍ਹ ਨੇ ਇਹ ਜਿਹੜੇ ਪੰਜਾਬ ਨੂੰ ਮਾਰ ਰਹੇ ਨੇ। ਪੰਜਾਬੀ ਕੋਲ ਤੁਸੀਂ ਕਿਸੇ ਤੋਂ ਨਹੀਂ ਦਬੇ ਬਾਈ, ਬਹੁਤ ਹਮਲੇ ਹੋਏ, ਹੱਲੇ ਹੋਏ, ਹੱਲੇ ਗੁੱਲੇ ਹੋਏ, ਘੱਲੂ ਘਾਰੇ ਹੋਏ, ਬਹੁਤ ਕੁਛ ਸੰਤਾਪ ਹੰਢਾਇਆ। ਖਾਸ ਤੌਰ ਤੇ ਮੈਂ ਮਾਝੇ 'ਚ ਖੜਾ ਇਸ ਇਲਾਕੇ ਨੇ ਤਾਂ ਪਰ ਮੈਂ ਕਹਿੰਦਾ ਜੇ ਐਂ ਹਾਲਾਤ ਬਣੇ ਰਹੇ ਨਾ ਬਾਈ, ਇਹ ਤਬਾਹ ਕਰ ਦੇਣਗੇ ਸਾਨੂੰ। ਸਾਨੂੰ ਆਵਾਜ਼ ਮੰਗ ਉਠਾਉਣੀ ਚਾਹੀਦਾ। ਕੀ ਯਾਰ ਮੈਨੂੰ ਇਹ ਦੱਸੋ ਕਿ ਦਸ ਦਿਨ, ਵੀਹ ਦਿਨ, ਮਹੀਨਾ ਖੜ ਨਹੀਂ ਸਕਦਾ ਸੀਗਾ ਸੈਂਟਰ ਲਿਆ ਕੇ ਸੀਆਈਐਸਐਫ ਆ ਇਕੱਤੀ ਤਰੀਕ ਨੂੰ, ਇਕੱਤੀ ਅਗਸਤ ਨੂੰ ਡੈਮਾਂ ਦਾ ਪ੍ਰਬੰਧ ਉਹਨਾਂ ਦੇ ਹਵਾਲੇ ਕਰਤਾ, ਜਿਹੜਾ ਸੁਰੱਖਿਆ ਦਾ ਪ੍ਰਬੰਧ ਹੈ। ਕੰਟਰੋਲ ਪਹਿਲਾਂ ਹੀ ਉਹਨਾਂ ਦੇ ਕੋਲੇ ਆ, ਬੀਬੀਐਮਬੀ ਦੇ ਵਿੱਚ ਪੰਜਾਬ ਨੂੰ ਪਾਸੇ ਕਰਤਾ। ਸਾਡੇ ਅੱਜ ਸਾਰੇ ਬੰਦੇ, ਸਾਡੇ ਸਿਆਸਤਦਾਨ ਖਾਸ ਤੌਰ ਤੇ ਇਸ ਗੱਲ ਦੇ, ਚਾਹੇ ਕੋਈ ਸਰਕਾਰੀ ਹੈ, ਸਰਕਾਰ ਦੇ ਵਿੱਚ ਹੈ, ਚਾਹੇ ਕੋਈ ਵਿਰੋਧੀ ਹੈ, ਰੌਲਾ ਪਾਈ ਜਾਂਦਾ, ਕੋਈ ਬੰਬੂ ਕਾਟ ਲਈ ਫਿਰਦਾ, ਕੋਈ ਡੀਸੀ ਨੂੰ ਫੋਨ ਲਾਈ ਜਾਂਦਾ, ਕੋਈ ਬੋਰੀ ਚੱਕੀ ਫਿਰਦਾ। ਕਈ ਵਿਦਵਾਨ ਕਹਿਣਗੇ ਤੂੰ ਲੋਕਾਂ ਨੂੰ ਪਹਿਲਾਂ ਬਚਾ ਲੈ, ਗੱਲਾਂ ਫੇਰ ਕਰ ਲਈ। ਲੋਕ ਐ ਨਹੀਂ ਬਚਣੇ। ਨਾ ਤਾਂ ਮੈਂ ਕੋਈ ਅਲਾਦੀਨ ਦਾ ਚਿਰਾਗ ਐ ਵੀ ਮੈਂ ਕੋਈ ਫੂਕ ਮਾਰ ਕੇ ਸਾਰਾ ਪਾਣੀ ਉਡਾ ਦੂੰਗਾ, ਮੈਂ ਪਾਣੀ ਪੀ ਲੂੰਗਾ। ਨਾ ਮੈਂ ਕੋਈ ਬੰਨ ਮਾਰ ਸਕਦਾ, ਠੀਕ ਹੈ, ਨਾ ਮੈਂ ਕੋਈ ਲੰਗਰ ਲਾਉਣ ਆਇਆ। ਮੈਂ ਲੋਕਾਂ ਨੂੰ ਜਗਾਉਣ ਆਇਆ ਵੀ ਲੋਕੋ ਜੇ ਬਚਣਾ ਇਹਨਾਂ ਆਫਤਾਂ ਤੋਂ, ਇਹਨਾਂ ਹੜ੍ਹਾਂ ਤੋਂ, ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ ਵੀ ਪਾਣੀਆਂ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ, ਡੈਮਾਂ ਦਾ, ਹੈਡਵਰਕਸਾਂ ਦਾ। ਸਾਡਾ ਮੁੱਖ ਮੰਤਰੀ ਚਲਿਆ ਗਿਆ ਉੱਥੇ ਇਡਲੀ ਡੋਸੇ ਖਾਣ ਤਾਮਿਲਨਾਡੂ, ਉੱਥੋਂ ਦੇ ਮੁੱਖ ਮੰਤਰੀ ਨਾਲ ਬੈਠ ਕੇ ਰਾਏ ਕਰਦਾ ਵੀ ਅਸੀਂ ਡੈਮ ਸੇਫਟੀ ਐਕਟ, ਰਾਜਾਂ ਦੇ ਅਧਿਕਾਰਾਂ ਤੇ ਡਾਕਾ, ਇਹਨੂੰ ਰੱਦ ਕਿਵੇਂ ਕਰਾਉਣਾ। ਇਹ ਡੋਸੇ ਖਾ ਕੇ ਮੁੜੇ ਆਉਂਦੇ ਆ, ਕੋਈ ਕੁਛ ਕਰਕੇ ਮੁੜਦਾ। ਭਰਾਵੋ, ਇਹ ਸਿਆਸਤਾਂ ਨਾਲ ਹੀ ਸਿਆਸਤ ਹੋਣੀ ਹੈ ਤੇ ਯਾਦ ਰੱਖਿਓ। ਤੇ ਕੋਈ ਇੱਥੇ ਚੈਨਲਾਂ ਨੂੰ ਟੀਆਰਪੀ ਲੈਣ ਦੇ ਮਸਲੇ ਆ, ਜੋ ਚੈਨਲਾਂ ਦਾ ਧੰਨਵਾਦ ਕਰ ਦਿਖਾ ਰਹੇ ਆ ਲੋਕਾਂ ਦੇ ਹਾਲਾਤ ਘਰੋਂ ਘਰੀ ਪਿੰਡੋਂ ਪਿੰਡੀ ਜਾ ਕੇ। ਪਰ ਜਦੋਂ ਇਹ ਅਖੀਰ ਦੇ ਉੱਤੇ ਇਹਨਾਂ ਦੇ ਬੋਝ ਪੈਣਾ, ਲੋਕਾਂ ਦੀਆਂ ਡੇਢ ਡੇਢ ਕਰੋੜ ਦੀਆਂ ਕੋਠੀਆਂ ਢਹਿ ਗਈਆਂ ਯਾਰ, ਟਰੈਕਟਰ ਰੁੜ ਗਏ, ਗੱਡੀਆਂ ਰੁੜ ਗਈਆਂ ਬਾਈ। ਸੋ ਤੁਹਾਨੂੰ ਅਪੀਲ ਆ ਬਾਈ ਇਹੀ ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਇਹ ਮੰਗ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚੋਂ ਕਿ ਇਹ ਕਿ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਪਾਸੇ ਇੱਧਰ ਹੜ੍ਹਾਂ ਦੇ ਵਿੱਚ ਧੰਨਵਾਦ ਇਹਨਾਂ ਨੌਜਵਾਨਾਂ ਦਾ। ਦੇਖੋ ਇਹੀ ਪੰਜਾਬ ਦੇ ਨੌਜਵਾਨ।